ਮੈਂ ਨਾ ਜੀ ਇੱਥੇ ਪਬਲਿਕ ਨੂੰ ਬੜਾ ਕਲੀਅਰ ਕਰਨਾ ਚਾਹੁੰਦਾ, ਜਿਵੇਂ ਕਿ ਆਪਣੇ ਚੈਨਲਾਂ ਤੇ ਦਿਖਾਇਆ ਜਾਂਦਾ ਹੈ ਕਿ ਮਾਧੋਪੁਰ ਦੇ ਗੇਟ ਰੁੜ ਗਏ ਜੀ, ਹੁਣ ਫਲੱਡ ਦਾ ਫ੍ਰੀ ਫਲੋ ਹੋ ਗਿਆ ਜੀ। ਇਹ ਜਿੰਨੇ ਹੈੱਡਵਰਕਸ ਹੁੰਦੇ ਆ ਨਾ ਜੀ, ਇਹ ਫਲੱਡ ਵਾਸਤੇ ਨਹੀਂ ਹੁੰਦੇ। ਇਹ ਇੱਕ ਵੀਅਰ ਸਟਰਕਚਰ ਹੁੰਦੀ ਹੈ ਜਿਹੜੀ ਹੈੱਡ ਕ੍ਰੀਏਟ ਕਰਦੀ ਹੈ ਪਾਣੀ ਦਾ ਟੂ ਫੀਡ ਦੀ ਕਨਾਲਸ ਜਿਹੜੀਆਂ ਆਫ ਟੇਕ ਕਰਦੀਆਂ ਉਤੋਂ। ਉਹ ਜੇ ਜਟਕਾ ਹਿਸਾਬ ਸਮਝਾਈਏ, ਜੇ ਆਪਣੀ ਪੰਜਾਬ ਦੀ ਜਨਤਾ ਨੂੰ ਸਮਝਾਉਣਾ ਹੋਵੇ, ਜਿਵੇਂ ਆਪਾਂ ਖਾਲੇ 'ਚ ਪਾਣੀ ਲਿਆਉਣੇ ਆ, ਜਦੋਂ ਕਿਸੇ ਨੱਕਾ ਵੱਢਦੇ ਆ ਕਿਸੇ ਕਿੱਲੇ ਨੂੰ ਤਾਂ ਅੱਗੇ ਬੰਨ੍ਹ ਮਾਰ ਦਿੰਦੇ ਆ ਖਾਲੇ ਦੇ, ਤਾਂ ਪਾਣੀ ਪੈਂਦਾ ਉਸ ਕਿੱਲੇ 'ਚ। ਸੋ ਉਵੇਂ ਜਿਵੇਂ ਇਹ ਇੱਕ ਬੰਨ੍ਹ ਹੈ ਜਿਹੜਾ ਨਹਿਰ ਨੂੰ ਫੀਡ ਕਰਨ ਵਾਸਤੇ ਹੈ। ਦੂਸਰੀ ਗੱਲ ਹੈ, ਜਿੱਥੋਂ ਤੱਕ ਹੈੱਡਵਰਕਸ ਦਾ ਸਵਾਲ ਹੈ, ਮਾਧੋਪੁਰ ਹੈੱਡਵਰਕਸ ਡਿਜ਼ਾਈਨਡ 6.5 ਲੱਖ ਕਿਊਸਿਕ ਵਾਸਤੇ ਹੈ ਤੇ ਇਹਦੇ 'ਚ 6.5 ਲੱਖ ਕਿਊਸਿਕ ਪਾਣੀ ਜਿਹੜਾ ਆਪਾਂ ਕਹਿੰਦੇ ਆ ਪਾਸ ਉਦੋਂ ਹੋਣਾ ਹੈ ਜਦੋਂ ਸਪਿਲਵੇ ਗੇਟ ਕਹਿੰਦੇ ਆ ਜਿਹੜੇ, ਇਹਨਾਂ ਨੂੰ ਜਿਹੜੇ ਸਾਰੇ ਗੇਟ ਆ ਨਾ, ਸਪਿਲਵੇ ਗੇਟ ਕਹਿੰਦੇ ਆ ਇਹਨਾਂ ਨੂੰ, 28 ਗੇਟ ਨੇ ਉੱਥੋਂ ਦੇ, ਜਦੋਂ ਉਹ ਸਾਰੇ ਖੁੱਲ੍ਹੇ ਹੋਣ। ਇਹ ਨਹੀਂ ਵੀ ਗੇਟ ਬੰਦ ਹੋਣ ਤੇ ਓਵਰਫਲੋ ਹੋ ਕੇ ਪਾਣੀ 6.5 ਲੱਖ ਟੱਪ ਜਾਊ, ਫਿਰ ਤਾਂ ਉਹ ਸਟਰਕਚਰ ਡੈਮੇਜ ਹੋਊਗੀ ਹੋਊਗੀ। ਅੱਛਾ, ਦੂਸਰੀ ਗੱਲ ਇਹ ਹੈ ਜੀ, ਜਦੋਂ ਹੈੱਡਵਰਕਸ ਕੋਈ ਵੀ ਹੋਵੇ, ਜਦੋਂ ਉਹਦੇ ਚ ਲੋ ਫਲੱਡ, ਜਿਵੇਂ ਹੁਣ ਆਪਣਾ, ਚਲੋ ਆਪਾਂ ਮਾਧੋਪੁਰ ਦੀ ਗੱਲ ਕਰੀਏ, ਮਾਧੋਪੁਰ ਚ ਉਦੋਂ ਪਹਿਲਾਂ 40-50 ਹਜ਼ਾਰ ਕਿਊਸਿਕ ਆਮ ਪਾਣੀ ਚੱਲ ਰਿਹਾ ਸੀ। ਜਦੋਂ ਇੰਨਾ ਚੱਲਦਾ ਹੋਵੇ ਤੇ 9000 ਕਿਊਸਿਕ ਦੀ ਸਾਰੀ UBDC ਹੈ। ਤਾਂ ਤੁਹਾਨੂੰ ਜੇ proper regulation of the headworks ਕਰਨੀ ਹੈ, ਜੋ ਰੈਗੂਲੇਸ਼ਨ ਮੈਨੂਅਲ ਹੈਗਾ ਹੈੱਡਵਰਕਸ ਦਾ ਸਾਰਿਆਂ ਦਾ, ਉਹ 'ਚ ਨਾ ਜੀ ਤੁਸੀਂ ਸੈਂਟਰਲ ਗੇਟ ਵੱਧ ਖੋਲ੍ਹਣੇ ਹੁੰਦੇ ਆ, ਸਾਈਡਾਂ ਵਾਲੇ ਗੇਟ ਘੱਟ ਖੋਲ੍ਹਣੇ ਹੁੰਦੇ ਆ, ਤਾਂ ਕਿ ਸੈਂਟਰ ਤੋਂ ਕ੍ਰੀਕ ਡਿਵੈਲਪ ਹੋ ਕੇ ਸਾਈਡਾਂ ਤੇ ਸਕਾਵਰਿੰਗ ਨਾ ਹੋਵੇ। ਉਹ ਮੈਨੂੰ ਅਫਸੋਸ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਜੀ, ਜਿਸ ਦਿਨ ਮੈਂ ਤਾਂ ਵੀਡੀਓ ਵੇਖੀ ਜੀ, ਉਦੋਂ ਹੀ ਮੈਨੂੰ ਆਈ ਫੈਲਟ ਵੈਰੀ ਅਸ਼ੇਮਡ, ਜਿਸ ਮਹਿਕਮੇ 'ਚ ਮੈਂ ਇੰਨੀ ਤਸ਼ੱਦਦ ਨਾਲ ਕੰਮ ਕੀਤਾ ਹੋਵੇ, ਮੇਰੇ ਇਹ ਕੀ ਹੋ ਗਿਆ। ਇੱਕ ਪਾਸੇ ਦਾ ਗੇਟ ਪੂਰਾ ਖੁੱਲ੍ਹਾ, ਬਾਕੀ ਦੇ ਗੇਟ ਸਾਰੇ ਬੰਦ, ਪਾਣੀ ਉੱਤੋਂ ਦੀ ਓਵਰਫਲੋ ਹੋ ਰਿਹਾ ਹੈ, ਤਾਂ ਫਿਰ ਗੇਟ ਟੁੱਟੂਗਾ ਜੀ, ਚਾਹੇ ਉੱਥੇ 2 ਲੱਖ ਕਿਊਸਿਕ ਪਾਣੀ ਹੋਵੇ, ਚਾਹੇ 3 ਲੱਖ ਹੋਵੇ, ਸਮਝੇ ਨਾ ਜੀ। ਅਦਰਵਾਈਜ਼ 6.5 ਲੱਖ ਕਿਊਸਿਕ ਆਰਾਮ ਨਾਲ ਟੱਪਿਆ ਹੋਇਆ ਹੈ। 1988 ਚ 14,11,000 ਕਿਊਸਿਕ ਪਾਣੀ ਚੱਲਿਆ ਸੀ ਜੀ ਰਾਵੀ 'ਚ, 14,11,000। ਉਹ ਇਸ ਕਰਕੇ ਨਹੀਂ ਵੀ ਕੋਈ ਹੈੱਡਵਰਕਸ ਤੋਂ ਪਾਸ ਹੋਇਆ ਸੀ, ਬਸ ਥੱਲਿਓਂ ਆਪਣੇ ਆ ਜਾਂਦਾ, ਉੱਝ ਰਿਵਰ ਆ ਗਿਆ ਜਾਂ ਹੋਰ ਆ ਜਾਂਦੇ ਰਿਵਲੈਟਸ, ਉਹਨਾਂ ਦੇ ਪਾਣੀ ਬਹੁਤ ਆ ਜਾਂਦਾ। ਸੋ ਇਹਦੇ 'ਚ ਹੁਣ ਉਹ ਗੇਟ ਕਿਉਂ ਨਹੀਂ ਆਪਰੇਟਿਵ ਹੋਏ, ਕੀ ਆਇਆ ਪਾਣੀ, ਹੁਣ ਕਈ ਗੱਲਾਂ ਕਰੀ ਜਾਓ। ਉਹ ਜਿਹੜੀ ਕੰਪਨੀ ਹੈ ਨਾ ਜੀ, ਉਹ ਕੰਪਨੀ ਨੇ ਸਿੱਧਾ ਕਹਿ ਦੇਣਾ ਜੀ ਤੁਹਾਡੇ ਤਾਂ ਗੇਟ ਖੁੱਲ੍ਹੇ ਨਹੀਂ ਸੀ। ਸੋ ਇਹਦੇ ਕਰਕੇ ਕੰਪਨੀ ਨੇ ਤਾਂ ਡਿਜ਼ਾਈਨ ਹੀ ਦੇਖਣਾ ਨਾ ਜੀ। ਹਾਊਐਵਰ ਸਟਰਕਚਰ 1875 ਸ਼ੁਰੂ ਹੋਈ, 1879 ਚ ਕੰਪਲੀਟ ਹੋਈ ਜੀ, ਅੰਗਰੇਜ਼ਾਂ ਵੇਲੇ ਸ਼ੁਰੂ ਹੋਈ ਹੈ ਜੀ। ਇਹ ਵੈਰੀ ਓਲਡ ਸਟਰਕਚਰ ਸੀ, ਬਟ ਇਹ ਚਲੋ ਇਹ ਗੇਟ ਨਾ ਖੋਲ੍ਹਣ ਕਰਕੇ ਜ਼ਿਆਦਾ ਡੈਮੇਜ ਹੋਇਆ ਜੀ। ਇਹ ਇਸ ਤਰ੍ਹਾਂ ਜੀ, ਪਹਿਲਾਂ ਤਾਂ ਹੈੱਡਵਰਕਸ ਦੀ ਮੇਨਟੇਨੈਂਸ ਜਦੋਂ ਫਲੱਡ ਸੀਜ਼ਨ ਸ਼ੁਰੂ ਹੋਣਾ, ਉਦੋਂ ਪਹਿਲਾਂ ਸਰਟੀਫਿਕੇਟ ਹੁੰਦਾ ਵੀ all the gates and gearing are in perfect condition and are operative, ਸਮਝੇ ਨਾ ਜੀ। ਇਹ ਸਰਟੀਫਿਕੇਟ ਅਖੀਰ ਚੀਫ ਇੰਜੀਨੀਅਰ ਲੈਵਲ ਤੱਕ ਜਾਂਦਾ ਹੈ। ਜਿੱਥੋਂ ਤੱਕ ਰੈਗੂਲੇਸ਼ਨ ਦਾ ਤਾਲੁਕ ਹੈ ਗੇਟ ਦਾ, ਉਹ ਐਕਸੀਅਨ ਹੁੰਦਾ ਜਿਹੜਾ ਫੁੱਲੀ ਇੰਚਾਰਜ ਹੁੰਦਾ ਹੈ।
ਜਿੰਨੀ ਵੀ ਰੈਗੂਲੇਸ਼ਨ ਆ ਨਾ ਜੀ ਸਾਡੇ ਕਨਾਲਸ 'ਚ, ਉਹ ਐਕਸੀਅਨ ਨੇ ਰੈਗੂਲੇਸ਼ਨ ਕਰਨੀ ਹੈ। ਕਿੱਦਾਂ ਗੇਟ ਖੁਲਾਉਣੇ, ਉਹਨੇ ਆਰਡਰ ਐਸਡੀਓ ਨੂੰ ਦੇਣਾ। ਐਸਡੀਓ ਨੇ ਹੈੱਡ ਜਮਾਦਾਰ ਹੁੰਦਾ ਇੱਕ, ਇੱਥੇ ਪਤਾ ਨਹੀਂ ਹੈ ਕਿ ਨਹੀਂ ਹੈ ਹੁਣ, ਹੈੱਡ ਜਮਾਦਾਰ ਹੁੰਦਾ ਇੱਕ ਸਾਡੇ ਆਮ ਹੈੱਡਵਰਕਸ ਤੇ, ਮੇਰੇ ਵੇਲੇ ਤਾਂ ਹੁੰਦਾ ਸੀ ਜਦੋਂ ਮੈਂ ਰਿਹਾ ਹੈੱਡਵਰਕਸ ਤੇ। ਹੈੱਡ ਜਮਾਦਾਰ ਨੇ ਫਿਰ ਅੱਗੇ ਰੈਗੂਲੇਸ਼ਨ ਬੇਲਦਾਰਾਂ ਨੂੰ ਦੇਣਾ ਹੁੰਦਾ ਜੀ। ਸੋ 70-80 ਬੰਦੇ ਹੁੰਦੇ ਆ ਜੀ ਇਹ, ਪਰ ਡਿਊਟੀ ਇਹਨਾਂ ਦੀ 4 ਆਵਰਲੀ ਹੁੰਦੀ ਹੈ, ਕਿਉਂਕਿ ਬੜੀ ਸਟ੍ਰਿਕਟ ਡਿਊਟੀ ਹੁੰਦੀ ਹੈ। ਸੋ ਇਹ ਤਾਂ ਤੁਹਾਡੇ ਸਟਾਫ ਨੂੰ ਉੱਤੇ ਰਹਿ ਕੇ ਗੇਟ ਖੋਲ੍ਹਣੇ ਪੈਂਦੇ ਆ, ਸਮਝੇ, ਖੁੱਲ੍ਹੇ ਰੱਖਣੇ ਚਾਹੀਦੇ ਆ ਲੋ ਫਲੱਡ 'ਚ ਵੀ। ਤੇ ਨਹਿਰ ਨਹੀਂ ਫੀਡ ਹੋਊਗੀ, ਨਾ ਫੀਡ ਹੋਵੇ। ਦੋ ਗੱਲਾਂ ਲਈਏ। ਪਹਿਲਾਂ ਤਾਂ ਨਾ ਜੀ ਆਪਣੇ ਪੰਜਾਬ 'ਚ ਆਮ ਸਧਾਰਨ ਜ਼ਿਮੀਂਦਾਰ, ਈਵਨ ਮੈਂ ਵੀ, ਸਾਡੇ ਵੀ ਕਹਿੰਦੇ ਆ ਵਿਚਾਰੇ ਵੀ ਲਓ ਜੀ ਪੰਜਾਬ ਰੋੜਤਾ ਤੇ ਨਹਿਰਾਂ 'ਚ ਪਾਣੀ ਹੈ ਨਹੀਂ। ਵੇਖੋ, ਜਿਹੜਾ ਮੈਨੂਅਲ ਬਣਿਆ ਨਾ ਜੀ, ਰੈਗੂਲੇਸ਼ਨ ਮੈਨੂਅਲ ਆਫ ਹੈਡਵਰਕਸ, ਔਰ ਇਹ ਪ੍ਰੈਕਟੀਕਲ ਵੀ ਹੈ ਔਰ ਸਹੀ ਵੀ ਹੈ, ਉਹਦੇ ਮੁਤਾਬਕ ਨਹਿਰ ਨੂੰ ਕਦੇ ਵੀ ਜਦੋਂ ਫਲੱਡਾਂ 'ਚ ਫੁੱਲ ਸਪਲਾਈ ਲੈਵਲ ਤੇ ਨਹੀਂ ਚਲਾਉਣਾ। ਉਹਦੇ ਦੋ ਤਿੰਨ ਰੀਜ਼ਨ ਨੇ ਜੀ। ਇੱਕ ਤਾਂ ਜਦੋਂ ਵੀ ਫਲੱਡ ਆਉਂਦੇ ਆ, ਉਹਦੇ ਸਿਲਟ ਬਹੁਤ ਆਉਂਦੀ ਹੈ, ਉਹਦੇ ਮੱਕ ਬੜਾ ਆਉਂਦਾ। ਤੁਸੀਂ ਆਪਾਂ ਕੇਲੀ ਕਹਿੰਦੇ ਜਿਹੜੀ ਹਰੀ ਹਰੀ ਕੇਲੀ, ਫਿਰ ਦਰਖਤ ਵੀ ਕਈ ਵਾਰ ਰੁੜ ਕੇ ਆ ਜਾਂਦੇ ਆ। ਸੋ ਜੇ ਉਹ ਨਹਿਰ 'ਚ ਪਾਸ ਆਨ ਕਰ ਜਾਣਗੇ, ਕਿਤੇ ਆਬਸਟਰਕਸ਼ਨ ਕ੍ਰੀਏਟ ਹੋਊਗੀ ਤੇ ਨਹਿਰ 'ਚ ਬਰੀਚ ਹੋਊਗੀ, ਨੰਬਰ 1। ਨੰਬਰ 2, ਹੈਵੀ ਸਿਲਟ ਪਾਸ ਹੋਊਗੀ ਨਹਿਰ 'ਚ, ਸਿਲਟੇਸ਼ਨ ਹੋਊਗੀ। ਸੋ ਇਸ ਕਰਕੇ ਨਾ ਜੀ, ਨੰਬਰ ਤੀਜਾ, ਕੋਈ ਵੀ ਹੈਵੀ ਫਲਕਸ ਪਾਸ ਹੋ ਜੇ, ਸਮਝ ਲਓ ਤੁਸੀਂ 2 ਲੱਖ ਪਾਣੀ ਚੱਲ ਰਿਹਾ, ਇੱਕਦਮ ਮੀਂਹ ਪਿਆ, ਉੱਤੇ ਕਲਾਊਡ ਬਰਸਟ ਹੋਇਆ, 4 ਲੱਖ ਹੋ ਗਿਆ, ਇੱਕਦਮ ਜਿਹੜਾ ਲੈਵਲ ਵਧਣਾ, ਉਹ ਸਾਰਾ ਲੈਵਲ ਪਾਣੀ ਜਾਊਗਾ ਨਹਿਰ 'ਚ, ਫਿਰ ਨਹਿਰ ਬਰੀਚ ਹੋਊਗੀ। ਫਿਰ ਉਹ ਨਹਿਰ ਦੇ ਕੈਚ, ਉਹ ਜਿਸ ਏਰੀਏ 'ਚ ਅਸੀਂ ਪਾਣੀ ਦੇਣਾ, ਉੱਥੇ ਮੀਂਹ ਪੈਂਦਾ, ਲੋਕਾਂ ਨੇ ਮੋਘੇ ਬੰਦ ਕਰਨੇ ਆ। ਸੋ ਕਦੇ ਵੀ ਨਹਿਰ ਨੂੰ ਨਹੀਂ ਚਲਾਈਦਾ। ਇਹ I am sorry to say, ਇਹ ਵੀ ਹੁਣ ਯੂਬੀਡੀਸੀ 9000 ਕਿਊਸਿਕ ਚੱਲ ਰਹੀ ਸੀ ਤੇ ਬਰੀਚ ਕੀਤੀ ਇਸੇ ਕਰਕੇ। This is very bad. ਅੱਛਾ, ਦੂਜੀ ਗੱਲ ਇਹ ਆ ਵੀ ਹੁਣ ਅੱਜ ਮੈਨੂੰ ਕੱਲ ਮੈਂ ਵੀਡੀਓ ਦੇਖ ਰਿਹਾ, ਰਾਜਸਥਾਨ ਕਨਾਲ ਫੁੱਲ ਸਪਲਾਈ ਚਲਾ ਰਹੇ ਹੈ। ਉਹ ਗੁਰੂਓ, ਜੇ ਰਾਜਸਥਾਨ ਸਪਲਾਈ 'ਚ ਫਲਕਸ ਪਾਸ ਹੋ ਗਿਆ ਜਾਂ ਮੱਕ ਆ ਗਿਆ, ਜੇ ਉਹ ਬਰੀਚ ਕਰ ਗਈ, ਪੰਜਾਬ ਦਾ ਸੱਤਿਆਨਾਸ਼ ਵੱਧ ਜਾਊਗਾ। ਸੋ ਮੇਰੀ ਹੰਬਲ ਸਬਮਿਸ਼ਨ ਹੈ ਵੀ ਜੇ ਚਲਾਉਣੀ ਹੈ ਤਾਂ not more than 50% supply Rajasthan, specially Rajasthan ਦੀ ਗੱਲ ਹੈ, ਬਾਕੀ ਨਹਿਰਾਂ ਨੂੰ ਚਲਾਉਣਾ ਨਹੀਂ ਚਾਹੀਦਾ ਡਿਊਰਿੰਗ ਫਲੱਡਸ। ਅੱਛਾ, ਹੁਣ ਤੁਹਾਡੀ ਆ ਗਈ ਜੀ ਬੀਬੀਐਮਬੀ ਦੀ ਗੱਲ। ਵੇਖੋ, ਮੈਂ ਇੱਕ ਤਾਂ ਦੋ ਤਿੰਨ ਗੱਲਾਂ ਕਲੀਅਰ ਕਰਨਾ ਚਾਹੁੰਦਾ। ਇੱਕ ਤਾਂ ਜਦੋਂ ਵੀ ਰੇਨ ਹੋਊਗੀ, ਮੀਂਹ ਪਊਗਾ, ਕਿਸੇ ਵੀ ਸਟੇਟ ਨੇ ਪਾਣੀ ਲੈਣਾ, ਉਹ ਆਪਦੀ ਡਿਮਾਂਡ ਘਟਾਊਗੀ। ਸਪੋਜ਼ ਚਲੋ ਹਰਿਆਣੇ ਦੀ ਗੱਲ ਲੈ ਲਈਏ। ਹਰਿਆਣੇ ਦਾ ਜੇ ਸਪੋਜ਼, ਮੈਂ ਸਪੋਜ਼ ਕਿਹਾ, ਨਾਟ ਪਾਰਟਿਕੂਲਰ, ਜੇ 10,000 ਕਿਊਸਿਕ ਇੰਡੈਂਟ ਹੈਗਾ ਤੇ ਉਹ ਕਹਿੰਦੇ ਵੀ ਸਾਡੇ ਮੀਂਹ ਪੈ ਗਿਆ, 6000 ਕਿਊਸਿਕ ਕਰ ਦਿਓ, ਤਾਂ ਕਰਨਾ ਪਊਗਾ ਜੀ। ਅਦਰਵਾਈਜ਼ ਉਹਨਾਂ ਦੀਆਂ ਨਹਿਰਾਂ ਟੁੱਟਣਗੀਆਂ ਜਾਂ ਪੰਜਾਬ 'ਚੋਂ ਜਾਂਦੀਆਂ, ਪੰਜਾਬ 'ਚ ਟੁੱਟ ਜੂਗੀ, ਫੇਰ ਪੰਜਾਬ ਦਾ ਡੈਮੇਜ ਹੋਊਗਾ। ਅੱਛਾ, ਤੁਸੀਂ ਜਿੱਥੇ 3 ਲੱਖ, 4 ਲੱਖ, 5 ਲੱਖ ਪਾਣੀ ਪਾਸ ਹੋ ਰਿਹਾ ਹੈ, ਜੇ 2-4 ਹਜ਼ਾਰ ਵੱਧ ਪਾਸ ਹੋ ਜੂ, ਕੁਝ ਨਹੀਂ ਹੋਣ ਲੱਗਿਆ, ਸਮਝੇ ਨਾ ਜੀ? ਤੇ ਜਿੱਥੋਂ ਹੁਣ ਆ ਜਾਓ ਜੀ ਬੀਬੀਐਮਬੀ ਤੇ ਜਿਹੜੀ ਰੈਗੂਲੇਸ਼ਨ ਵਾਲੀ ਗੱਲ ਹੈ, ਇਸ ਤਰ੍ਹਾਂ ਜੀ ਮੈਂ ਇੱਕ ਤਾਂ ਬੜਾ ਅਸੀਂ ਨਾ ਜੀ, ਜਿੰਨਾ ਚਿਰ ਮੈਂ ਰਿਹਾ, ਅਗਰਵਾਲ ਸਾਹਿਬ ਹੁੰਦੇ ਸੀ ਚੇਅਰਮੈਨ BBMB, ਸਾਡੀ ਆਪਸ ਅੰਡਰਸਟੈਂਡਿੰਗ ਬੜੀ ਕਲੀਅਰ ਸੀ ਤੇ ਅਗਰਵਾਲ ਸਾਹਿਬ ਨੂੰ ਮੈਂ ਬੜੀ ਮੁਸ਼ਕਲ ਮਨਾਉਂਦਾ ਹੁੰਦਾ ਸੀ। ਹਰਿਆਣਾ ਸਟੇਟ ਤੇ ਰਾਜਸਥਾਨ ਸਟੇਟ ਹਮੇਸ਼ਾ ਇਹਦੀ ਅਪੋਜ਼ ਕਰਦੇ ਸੀ ਵੀ ਡੈਮਾਂ 'ਚ ਜਿਹੜਾ ਪਾਣੀ ਹੈ ਨਾ ਜੀ, ਉਹ ਆਪਾਂ ਫੁੱਲ ਸਪਲਾਈ ਤੇ ਨਹੀਂ ਜਾਣ ਦੇਣਾ, ਜਿੰਨਾ ਇਹਦਾ ਲੈਵਲ ਹੈ, ਆਪਟੀਮਮ ਲੈਵਲ ਹੈ, ਉਹ ਤੇ ਨਹੀਂ ਜਾਣ ਦੇਣਾ ਜਿੰਨਾ ਚਿਰ 20 ਸਤੰਬਰ ਦੇ ਨੇੜੇ ਜਾ ਕੇ ਕਰ ਲਓ, ਉਹ ਗੱਲ ਅੱਡ ਹੈ। ਤੇ 10 ਸਤੰਬਰ ਨੂੰ ਭਰ ਲੈਂਦੇ ਆ, 5 ਸਤੰਬਰ ਨੂੰ ਭਰ ਲੈਂਦੇ ਆ, ਵੀ 25-25 ਫੁੱਟ ਤੁਸੀਂ ਡੈਮ ਨੀਵੇਂ ਰੱਖੋ ਤਾਂ ਕਿ ਫਲੱਡ ਰੂਟਿੰਗ ਹੋਵੇ। ਫਲੱਡ ਰੂਟਿੰਗ ਦਾ ਮਤਲਬ ਹੈ ਵੀ ਜੇ ਤਾਂ ਐਕਸੈਸ ਪਾਣੀ ਆ ਗਿਆ, ਡੈਮ ਚ ਲੈ ਲਿਆ, ਨਹੀਂ ਥੋੜਾ ਥੋੜਾ ਪਾਣੀ ਕਰਕੇ ਛੱਡੀ ਗਏ, ਉਹਦੇ ਨਾਲ ਫਲੱਡ ਨਹੀਂ ਆਉਣਗੇ ਪੰਜਾਬ 'ਚ। ਦੂਸਰਾ ਹੁੰਦਾ ਜੀ, ਜਿਹੜੇ ਸਾਡੇ ਰਿਵਰਲੈਟਸ ਆ, ਜਿਵੇਂ ਸਵਾਂ ਹੈਗੀ ਆ, ਉੱਜ ਰਿਵਰ ਹੈ, ਅੱਡ ਅੱਡ ਮੈਂ ਦੱਸ ਰਿਹਾ, ਇਹ ਹੈਡਵਰਕਸ ਤੋਂ ਥੱਲੇ ਆ ਕੇ ਪੈਂਦੇ ਆ, ਡੈਮਾਂ ਤੋਂ ਥੱਲੇ ਆ ਕੇ ਪੈਂਦੇ ਆ, ਜਿਹਦੇ ਵਿੱਚ 2-2 ਲੱਖ ਕਿਊਸਿਕ ਵੀ ਪਾਣੀ ਆ ਜਾਂਦਾ ਹੈ। ਸੋ ਉਹਦੀ ਸਿੰਕਰੋਨਾਈਜੇਸ਼ਨ ਕਰਨੀ ਵੀ ਜਦੋਂ ਉਹ ਰਿਵਰਲੈਟਸ ਦਾ ਪਾਣੀ ਨਿਕਲ ਗਿਆ ਸਤਲੁਜ ਚੋਂ ਜਾਂ ਰਾਵੀ ਚੋਂ ਜਾਂ ਬਿਆਸ ਚੋਂ, ਤਾਂ ਉਦੋਂ ਬਾਅਦ ਡੈਮ ਤੋਂ ਪਾਣੀ ਛੱਡੋ, ਉਦੋਂ ਪਹਿਲਾਂ ਘਟਾ ਦਿਓ ਤਾਂ ਕਿ ਉਹ ਪਾਣੀ ਦੋਨੇ ਰਲ ਕੇ ਨਾ ਟੁੱਟਣ। ਕਿਉਂਕਿ ਸਾਡੇ ਜਿਹੜੇ ਜ਼ਿਆਦਾ ਐਮਬੈਂਕਮੈਂਟ ਹੈ ਨਾ ਜੀ, ਜਿੰਨੇ ਸਤਲੁਜ ਲਾ ਲਓ, ਉਹ 2 ਲੱਖ ਕਿਊਸਿਕ ਵਾਸਤੇ ਡਿਜ਼ਾਈਨਡ ਹੈ, ਰੋਪੜ ਤੋਂ ਲੈ ਕੇ ਹਰੀਕੇ ਤੱਕ। ਜੇ ਹੁਣ 4 ਲੱਖ ਛੱਡਾਂਗੇ ਤਾਂ ਓਵਰਫਲੋ ਹੋਊਗਾ, ਟੁੱਟੂਗਾ ਜੀ। ਸੋ ਇਹ ਨਾ ਜੀ BBMB ਦਾ ਕਿਉਂ ਕੀਤਾ, ਕਿਉਂ ਨਹੀਂ ਇਸ ਪ੍ਰਵੇਲ ਅਪੌਨ ਕਰ ਸਕੇ, ਇਹ ਪਿਆਰ ਨਾਲ ਹੁੰਦਾ ਜੀ, ਕਦੇ ਗੁੱਸੇ ਨਾਲ ਕਦੇ ਕੁਝ ਨਹੀਂ ਹੋਇਆ ਕਰਦਾ ਜ਼ਿੰਦਗੀ 'ਚ। ਪਿਆਰ ਸਭ ਤੋਂ ਵਧੀਆ ਭਾਸ਼ਾ ਹੈ। ਮੈਨੂੰ ਯਾਦ ਹੈ ਕਿ ਉਦੋਂ CM ਸਾਹਿਬ ਬਾਦਲ ਸਾਹਿਬ ਸੀ ਤੇ ਗੁਰੂ ਸਾਹਿਬ ਹੁੰਦੇ ਸੀ ਪ੍ਰਿੰਸੀਪਲ ਸੈਕਟਰੀ। ਮੈਂ ਰਾਤ ਨੂੰ 2 ਵਜੇ ਟੈਲੀਫੋਨ ਆਇਆ ਤੇ ਅਖੇ CM ਸਾਹਿਬ ਗੱਲ ਕਰਨਗੇ। ਮੈਂ ਕਿਹਾ ਸਰ ਹੁਕਮ ਕਰੋ ਜੀ। ਕਹਿੰਦੇ ਬੇਟਾ ਉਹ 50,000 ਕਿਊਸਿਕ ਪਾਣੀ ਪਾਕਿਸਤਾਨ ਨੂੰ ਜਾਈ ਜਾਂਦਾ। ਮੈਂ ਸਰ ਉਹ ਜਾਣ ਕੇ ਛਡਾਇਆ ਜੀ, ਮੈਂ ਅਗਰਵਾਲ ਸਾਹਿਬ ਤਾਂ ਛੱਡਦੇ ਨਹੀਂ ਸੀ, ਮੈਂ ਹੀ ਪ੍ਰਵੇਲ ਅਪੌਨ ਕੀਤਾ, ਹਰਿਆਣਾ ਤੇ ਰਾਜਸਥਾਨ ਵੀ ਅਪੋਜ਼ ਕਰਦੇ ਸੀ। ਉਹਦੇ ਨਾਲ ਇੱਕ ਤਾਂ ਕ੍ਰੀਕ ਡਿਵੈਲਪ ਹੋ ਜੂਗੀ ਦਰਿਆ ਦੀ, ਦੂਸਰਾ ਇਹ ਹੈਗਾ ਵੀ ਜੇ ਵੱਧ ਪਾਣੀ ਆ ਗਿਆ, 3-4 ਲੱਖ ਆ ਗਿਆ, ਤਾਂ ਅਸੀਂ ਉਹਦੇ ਲੈ ਲਾਂਗੇ ਹੈੱਡ ਵਰਕਸ ਤੇ ਹੌਲੀ ਹੌਲੀ ਛੱਡੀ ਚੱਲਾਂਗੇ। ਉਹ ਫਿਰ ਸਮਝ ਗਏ ਸੀ ਜੀ। ਉਹ ਕਹਿੰਦੇ ਬੇਟਾ ਠੀਕ ਹੈ। ਮੈਂ ਹੁੰਦਾ ਸ਼ਾਇਦ ਇਹਨਾਂ ਨੂੰ ਵੀ ਰਿਕੁਐਸਟ ਕਰਦਾ, ਇਹ ਵੀ ਮੰਨ ਜਾਂਦੇ। ਉਹ ਗੱਲ ਤਾਂ ਮਤਲਬ ਅਫਸਰ ਨੇ ਸਮਝਾਉਣੀ ਹੈ ਨਾ ਜੀ, ਜੇ ਉਹ ਪੋਲੀਟੀਕਲ ਬੌਸ ਨੂੰ ਸਮਝ ਆ ਗਈ ਤਾਂ ਉਹ ਯੈਸ ਕਰੂਗਾ, ਨਹੀਂ ਉਹ ਕੋਈ ਕਮਲੇ ਤਾਂ ਹੁੰਦੇ ਨਹੀਂ, ਪੋਲੀਟੀਕਲ ਬੌਸਸ ਬੜੇ ਸਿਆਣੇ ਹੁੰਦੇ ਨੇ, ਸਗੋਂ ਸਾਥੋਂ ਵੀ ਸਿਆਣੇ ਹੁੰਦੇ ਨੇ, ਪਬਲਿਕ ਨਾਲ ਡੀਲ ਕੀਤਾ ਹੁੰਦਾ। ਸੋ ਇਹ ਨਾ ਜੀ BBMB ਨੂੰ ਹੁਣ ਤਾਂ ਜਿਵੇਂ ਹੁਣ ਮੇਰੀ ਸੁਣੋ, 88 ਦੇ ਫਲੱਡ ਆਏ ਜੀ।
ਹਾਂ, 88 ਚ ਆਏ ਸੀ
634, ਹਾਂ 88 ਚ, 1988 ਚ 634 mm ਰੇਨ 22 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਪਈ ਜੀ। ਉਹ ਤੁਹਾਨੂੰ ਪਤਾ ਹੋਣਾ, ਸਤੰਬਰ ਦੇ ਐਂਡ 'ਚ ਹੜ੍ਹ ਆਏ ਸੀ।
ਜੀ ਜੀ।
ਉਦੋਂ 4.5 ਲੱਖ ਕਿਊਸਿਕ ਪਾਸ ਕਰਨਾ ਪੈ ਗਿਆ ਡਾਊਨਸਟ੍ਰੀਮ ਆਪਣੇ ਸਤਲੁਜ ਚ, ਫਰੋਮ ਆਪਣੇ ਨੰਗਲ ਡੈਮ ਤੋਂ। ਸੋ ਉਹਨੇ ਡੈਮੇਜ ਕੀਤਾ। ਉਹ ਤਾਂ ਚਲੋ ਜੀ, ਉਹ 88 ਸੀਗਾ, ਉਦੋਂ ਤੱਕ ਭਰਨੇ ਹੁੰਦੇ 20 ਸਤੰਬਰ ਤੱਕ ਆਪਾਂ ਫਿਲਿੰਗ ਪੀਰੀਅਡ ਹੁੰਦਾ। ਇਹ ਅਗਸਤ ਐਂਡ ਜਾਂ ਅਗਸਤ ਚ ਜੇ ਪਾਣੀ ਪੂਰੇ ਡੈਮ ਭਰ ਜਾਣ, ਇਹ ਤਾਂ ਨਲਾਇਕੀ ਸਮਝੂੰਗਾ ਮੈਂ BBMB। It is a total ਮਤਲਬ ਗਲਤੀ ਹੋਈ ਹੈ ਜਾਂ ਹਿਊਮਨ ਐਰਰ ਹੈ ਜਾਂ ਉਹਨਾਂ ਦਾ ਡਿਸੀਜਨ ਗਲਤ ਹੈ, ਇਹ ਮੈਨੂੰ ਨਹੀਂ ਪਤਾ। ਇਹ ਮਤਲਬ this is an error.